ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਜੀਤ ਸਿੰਘ ਭੱਟੀ, ਪਿੰਡ ਡਸਕਾ, ਜ਼ਿਲ੍ਹਾ ਸੰਗਰੂਰ, ਤਹਿਸੀਲ ਲਹਿਰਾ। ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਆਪਾਂ ਮਰੀਜ਼ਾਂ ਨੂੰ ਮਿਲਦੇ ਹਾਂ, ਜਿਹੜੇ ਛੋਟੀਆਂ ਤੋਂ ਲੈ ਕੇ ਵੱਡੀਆਂ ਬਿਮਾਰੀਆਂ ਦੇ ਨਾਲ ਕਈ ਕਈ ਸਾਲਾਂ ਤੋਂ ਜੂਝ ਰਹੇ ਹੈ, ਠੀਕ ਨਹੀਂ ਹੋਏ, ਦਵਾਈਆਂ ਖਾ ਕੇ ਅੱਕ ਤੇ ਥੱਕ ਚੁੱਕੇ ਹੈ। ਉਹ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਮੈਨੂੰ ਮਿਲ ਕੇ, ਆਪਣੀ ਨਬਜ਼ ਦਿਖਾ ਕੇ, ਦੇਸੀ ਜੜੀ ਬੂਟੀਆਂ ਨਾਲ ਬਣੀਆਂ ਹੋਈਆਂ ਦਵਾਈਆਂ ਦੇ ਨਾਲ ਆਪਣੇ ਰੋਗਾਂ ਦਾ ਗਰੰਟੀ ਦੇ ਨਾਲ ਇਲਾਜ ਕਰਵਾ ਸਕਦੇ ਹੋ। ਇਹ ਜਿਹੜਾ ਡਸਕਾ ਪਿੰਡ ਹੈ, ਉਹ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ। ਤਹਿਸੀਲ ਹੈ ਜਿਹੜੀ ਉਹ ਲਹਿਰਾ ਗਾਗਾ ਹੈਗੀ। ਨੇੜੇ ਸ਼ਹਿਰ ਬੁਢਲਾਡਾ ਵੀ ਹੈ, ਨੇੜੇ ਸ਼ਹਿਰ ਬਰੇਟਾ ਵੀ ਹੈ, ਨੇੜੇ ਸ਼ਹਿਰ ਸੁਨਾਮ ਵੀ ਹੈ ਤੇ ਨੇੜੇ ਸ਼ਹਿਰ ਲਹਿਰਾ ਗਾਗਾ ਵੀ ਹੈ। ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਆਪਾਂ ਮਰੀਜ਼ਾਂ ਨੂੰ ਮਿਲਦੇ ਹਾਂ। ਤੁਸੀਂ ਆਪਣੇ ਰੋਗਾਂ ਦਾ ਨਬਜ਼ ਦਿਖਾ ਕੇ ਗਰੰਟੀ ਦੇ ਨਾਲ ਇਲਾਜ ਕਰਵਾ ਸਕਦੇ ਹੋ। ਅੱਜ ਜਿਸ ਰੋਗ ਦੇ ਸੰਬੰਧ 'ਚ ਮੈਂ ਆਪ ਜੀ ਦੇ ਸਾਹਮਣੇ ਆਇਆ, ਆਪ ਜੀ ਦੇ ਚਰਨਾਂ 'ਚ ਪਹੁੰਚੇ ਹਾਂ, ਆਪ ਜੀ ਨੂੰ ਮਹਾਂਪੁਰਸ਼ਾਂ ਦਾ ਦੱਸਿਆ ਹੋਇਆ ਨੁਸਖਾ ਝੋਲੀ ਦੇ ਵਿੱਚ ਪਾਉਣ ਵਾਸਤੇ ਆਏ ਹਾਂ, ਉਹ ਹੈ ਪੱਥਰੀ ਦਾ ਰੋਗ। ਹਰ ਘਰ ਦੇ ਵਿੱਚ ਕੋਈ ਨਾ ਕੋਈ ਇਸ ਰੋਗ ਦੇ ਨਾਲ ਪੀੜਤ ਹੈ, ਕਿਉਂਕਿ ਸਾਡਾ ਖਾਣਾ ਪੀਣਾ ਇੱਦਾਂ ਦਾ ਹੋ ਗਿਆ, ਬੇਟੈਮਾ ਖਾਣਾ ਹੋ ਗਿਆ। ਇੱਕ ਸਮੇਂ 'ਚ ਕਈ ਕਈ ਅਸੀਂ ਭੋਜਨ ਆ ਜਿਹੜੇ ਉਹ ਖਾ ਲੈਂਦੇ ਹਾਂ, ਇੱਕ ਦੂਜੇ ਦੇ ਵਿਰੋਧੀ ਪਦਾਰਥ ਨੇ ਜਿਹੜੇ ਉਹ ਖਾ ਲੈਂਦੇ ਹਾਂ ਤੇ ਜ਼ਿਆਦਾ ਮੈਦੇ ਤੋਂ ਬਣੀਆਂ ਹੋਈਆਂ ਚੀਜ਼ਾਂ ਅਸੀਂ ਖਾਣ ਲੱਗ ਪਏ, ਜਿਸ ਨਾਲ ਸਾਡੇ ਸਰੀਰ ਦੇ ਵਿੱਚ ਵੱਡੇ ਵੱਡੇ ਰੋਗ ਪੈਦਾ ਹੋਣ ਲੱਗ ਪਏ। ਰੋਗਾਂ ਦੇ ਨਾਲ ਸਾਨੂੰ ਆਪਣੇ ਖਾਣ ਪੀਣ ਦਾ, ਰਹਿਣ ਦਾ, ਸਹਿਣ ਦਾ ਇਹ ਵੀ ਤਰੀਕਾ ਜਿਹੜਾ ਉਹ ਬਦਲਣਾ ਪੈਣਾ। ਸੋ ਪੱਥਰੀ ਦਾ ਰੋਗ ਅੱਜ ਘਰ ਘਰ ਦੇ ਵਿੱਚ ਘਰ ਕਰ ਗਿਆ। ਕਿਸੇ ਨੂੰ ਗੁਰਦੇ ਦੇ ਵਿੱਚ ਪੱਥਰੀਆਂ ਨੇ, ਕਿਸੇ ਨੂੰ ਪਿੱਤੇ ਦੇ ਵਿੱਚ ਪੱਥਰੀਆਂ ਨੇ, ਕਿਸੇ ਨੂੰ ਪਿਸ਼ਾਬ ਪੈਪ ਦੇ ਵਿੱਚ ਪੱਥਰੀਆਂ ਨੇ। ਸੋ ਅੱਜ ਜਿਹੜੀ ਮੈਂ ਦਵਾਈ ਆਪ ਜੀ ਦੇ ਚਰਨਾਂ ਦੇ ਵਿੱਚ, ਆਪ ਜੀ ਦੀ ਝੋਲੀ ਦੇ ਵਿੱਚ ਨੁਸਖਾ ਪਾਉਣ ਵਾਸਤੇ ਆਇਆ, ਇਸ ਦਵਾਈ ਦੇ ਨਾਲ ਚਾਹੇ ਗੁਰਦੇ 'ਚ ਪੱਥਰੀ ਹੈ, ਚਾਹੇ ਪਿੱਤੇ 'ਚ ਪੱਥਰੀ ਹੈ, ਚਾਹੇ ਪਿਸ਼ਾਬ ਪਾਈਪ ਦੇ ਵਿੱਚ ਪੱਥਰੀ ਹੈ, ਸਰੀਰ ਦੇ ਕਿਸੇ ਹਿੱਸੇ ਵਿੱਚ ਵੀ ਪੱਥਰੀ ਹੈ ਜਿਹੜੀ, ਇਹ ਦਵਾਈ, ਇਹ ਨੁਸਖਾ ਉਸ ਪੱਥਰੀ ਨੂੰ ਬਿਲਕੁਲ ਗਰੰਟੀ ਦੇ ਨਾਲ ਖਤਮ ਕਰ ਦੇਵੇਗਾ। ਇਸ ਨੁਸਖੇ ਤੇ ਸਾਨੂੰ ਇੰਨਾ ਕੁ ਵਿਸ਼ਵਾਸ ਹੈ, ਪਿਛਲੇ 15 ਸਾਲਾਂ ਤੋਂ ਮਰੀਜ਼ਾਂ ਨੂੰ ਅਸੀਂ ਦਵਾਈ ਦਿੰਦੇ ਆ ਰਹੇ ਹਾਂ ਇਹ, ਔਰ ਲੱਖਾਂ ਰੋਗੀ ਨੇ ਜਿਹੜੇ ਉਹਨਾਂ ਦੀਆਂ ਪੱਥਰੀਆਂ ਨੇ ਜਿਹੜੀਆਂ ਕੱਢ ਚੁੱਕੇ ਹਾਂ, YouTube ਤੇ ਵੀਡੀਓ ਵੀ ਪਾਈਆਂ ਹੋਈਆਂ ਨੇ। ਸੋ ਉਹ ਨੁਸਖਾ ਮੈਂ ਆਪ ਜੀ ਦੀ ਝੋਲੀ ਦੇ ਵਿੱਚ ਪਾਉਣ ਵਾਸਤੇ ਆਇਆ। ਮੈਂ ਸਟਾਮ ਦੇ ਉੱਪਰ ਗਰੰਟੀ ਲਿਖ ਕੇ ਦੇ ਸਕਦਾ 2 ਲੱਖ ਰੁਪਏ ਦੀ ਕਿ ਜੇ ਇਸ ਦਵਾਈ ਦੇ ਨਾਲ ਪੱਥਰੀ ਨਾ ਨਿਕਲੇ। ਸੋ ਇਸ ਨੁਸਖੇ ਦੇ ਨਾਲ ਸਰੀਰ ਦੇ ਵਿੱਚ ਕਿਸੇ ਅੰਗ, ਕਿਸੇ ਵੀ ਹਿੱਸੇ ਦੇ ਵਿੱਚ ਪੱਥਰੀ ਹੈ, ਉਹ ਬਿਲਕੁਲ ਗਰੰਟੀ ਦੇ ਨਾਲ ਨਿਕਲ ਜਾਵੇਗੀ। ਸੋ ਦਵਾਈ ਦਾ ਨੁਸਖਾ ਦੱਸਣ ਤੋਂ ਪਹਿਲਾਂ ਮੈਂ ਆਪ ਜੀ ਨੂੰ ਦੱਸ ਦੇਵਾਂ ਕਿ ਨੈੱਟ ਦੇ ਉੱਪਰ, ਫੇਸਬੁੱਕ ਦੇ ਉੱਪਰ, YouTube ਦੇ ਉੱਪਰ ਸਾਡੇ ਨਾਮ ਦੇ ਉੱਤੇ ਬਹੁਤ ਵੱਡੀਆਂ ਠੱਗੀਆਂ ਲੋਕਾਂ ਦੇ ਨਾਲ ਮਾਰੀਆਂ ਜਾ ਰਹੀਆਂ ਨੇ। ਜਿਵੇਂ ਕਿ ਲੋਕਾਂ ਨੂੰ ਘਰ ਦੇ ਵਿੱਚ ਦਵਾਈ ਭੇਜਣ ਦਾ, ਕੋਰੀਅਰ ਦਾ ਠੱਗੀ ਮਾਰ ਰਹੇ ਨੇ ਨਕਲੀ ਪਰਮਜੀਤ ਭੱਟੀ ਬਣ ਕੇ। ਸਾਡੀ ਵੀਡੀਓ ਚੱਕ ਕੇ ਉਹਦੇ ਉੱਤੇ ਨੰਬਰ ਆਪਦੇ ਲਾ ਕੇ, ਫੇਕ ਅਕਾਊਂਟ ਬਣਾ ਕੇ ਵੀਡੀਓ ਪਾਉਂਦੇ ਨੇ। ਨੰਬਰ ਸਾਡਾ ਨਹੀਂ ਹੁੰਦਾ, ਵੀਡੀਓ ਸਾਡੀ ਹੁੰਦੀ ਹੈ। ਤੇ ਅਗਲਾ ਤੁਸੀਂ ਪਰਮਜੀਤ ਭੱਟੀ ਦਾ ਨੰਬਰ ਸਮਝ ਕੇ ਫੋਨ ਕਰਦੇ ਹੋ, ਉਹ ਕਹਿ ਦਿੰਦੇ ਨੇ ਪਰਮਜੀਤ ਭੱਟੀ ਐਤਵਾਰ ਨੂੰ ਮਿਲਦਾ ਨਹੀਂ, ਅਸੀਂ ਉਹਨਾਂ ਦਾ ਬ੍ਰਦਰ ਬੋਲ ਰਹੇ ਹਾਂ, ਕੋਈ ਕਹਿੰਦਾ ਮੈਂ ਉਹਦੀ ਵਾਈਫ ਬੋਲ ਰਹੀ ਹਾਂ, ਕੋਈ ਕੁਛ। ਇਹ ਸਾਰੇ ਠੱਗ ਨੇ। ਅਸੀਂ ਆਨਲਾਈਨ ਕੋਰੀਅਰ ਦਵਾਈ ਨਹੀਂ ਕਰਦੇ। ਸਾਨੂੰ ਤੁਸੀਂ ਪਿੰਡ ਡਸਕੇ ਦੇ ਵਿੱਚ ਮਿਲ ਕੇ ਹੀ ਦਵਾਈ ਲਓ, ਬਿਨਾਂ ਮਿਲੇ ਕਿਤੋਂ ਦਵਾਈ ਨਾ ਲਓ, ਕੋਈ ਆਨਲਾਈਨ ਕੋਰੀਅਰ ਦਵਾਈ ਨਾ ਕਰਾਓ, ਉਹਦੇ ਵਿੱਚ ਸਾਡਾ ਕੋਈ ਜ਼ਿੰਮੇਵਾਰੀ ਨਹੀਂ ਹੋਣੀ। ਸੋ ਠੱਗੀ ਦੇ ਤਰੀਕੇ ਬਹੁਤ ਵੱਡੇ ਵੱਡੇ ਇੰਟਰਨੈਟ ਦੇ ਉੱਤੇ, ਫੇਸਬੁੱਕ ਦੇ ਉੱਤੇ, YouTube ਦੇ ਉੱਪਰ ਠੱਗ ਨੇ ਜਿਹੜੇ, ਫਰਾਡ ਨੇ ਜਿਹੜੇ, ਉਹ ਲੋਕਾਂ ਨਾਲ ਫਰਾਡ ਕਰ ਰਹੇ ਹੈ। ਪਰਮਜੀਤ ਭੱਟੀ ਨਕਲੀ ਬਣ ਕੇ ਲੋਕਾਂ ਨੂੰ ਕਹਿ ਰਹੇ ਆ ਅਸੀਂ ਪਰਮਜੀਤ ਹਾਂ, ਤੁਹਾਨੂੰ ਦਵਾਈ ਕੋਰੀਅਰ ਕਰ ਦਿੰਦੇ ਹਾਂ, ਖਾਤੇ 'ਚ ਪੈਸੇ ਪਾਓ। ਅਸੀਂ ਦਵਾਈ ਕੋਰੀਅਰ ਨਹੀਂ ਕਰਦੇ, ਕਿਸੇ ਤੋਂ ਖਾਤੇ 'ਚ ਪੈਸੇ ਨਹੀਂ ਪਵਾਉਂਦੇ। ਤੁਸੀਂ ਜਿੰਨਾ ਚਿਰ ਮੈਨੂੰ ਮਿਲ ਕੇ ਪਿੰਡ ਡਸਕੇ ਦੇ ਵਿੱਚ ਆਓ, ਮਿਲ ਕੇ ਨਬਜ਼ ਦਿਖਾ ਕੇ ਫਿਰ ਦਵਾਈ ਲਓ। ਆਨਲਾਈਨ ਕੋਰੀਅਰ ਦਵਾਈ ਨਾ ਮੰਗਵਾਓ ਕਿਸੇ ਤੋਂ ਵੀ। ਸਭ ਠੱਗ ਨੇ, ਸਾਡਾ ਨਾਮ ਲੈ ਕੇ, ਸਾਡੀ ਵੀਡੀਓ ਤੇ ਨੰਬਰ ਆਪਦੇ ਲਾ ਕੇ ਲੋਕਾਂ ਨਾਲ ਠੱਗੀ ਮਾਰ ਰਹੇ ਨੇ ਠੱਗ। ਇਹਨਾਂ ਤੋਂ ਜ਼ਰੂਰ ਬਚੋ, ਸੁਚੇਤ ਰਹੋ। ਸੋ ਜਿਹੜੀ ਪੱਥਰੀ ਦੀ ਦਵਾਈ ਹੈ, ਉਹ ਤੁਸੀਂ ਨੋਟ ਕਰ ਲਓ ਨੁਸਖਾ। ਇਹਦੇ ਵਿੱਚ ਜਿਹੜੀਆਂ ਜਿਹੜੀਆਂ ਚੀਜ਼ਾਂ ਲੈਣੀਆਂ ਨੇ, ਉਹ ਪੰਸਾਰੀਆਂ ਤੋਂ ਆਰਾਮ ਨਾਲ ਮਿਲ ਜਾਣਗੀਆਂ। ਸਭ ਤੋਂ ਪਹਿਲਾਂ ਬੇਰ ਪੱਥਰ ਜਿਹੜਾ, ਇਹਦੀ ਭਸਮ ਮਿਲ ਜਾਵੇਗੀ ਤੁਹਾਨੂੰ, ਉਹ ਲੈ ਲਓ 10 ਗ੍ਰਾਮ। ਕਲਮੀ ਸ਼ੋਰਾ ਜਿਹੜਾ, ਉਹ ਲੈ ਲਓ 10 ਗ੍ਰਾਮ। ਜੌਂ ਖਾਰ ਹੈ ਜਿਹੜੀ, ਉਹ ਲੈ ਲਓ 10 ਗ੍ਰਾਮ। ਠੀਕਰੀ ਨੁਸਾਦਰ 10 ਗ੍ਰਾਮ, ਮੂਲੀ ਖਾਰ 10 ਗ੍ਰਾਮ, ਸੱਜੀ ਖਾਰ 10 ਗ੍ਰਾਮ, ਪਖਾਣ ਭੇਦ 10 ਗ੍ਰਾਮ, ਭਖੜਾ 20 ਗ੍ਰਾਮ, ਵਰਨਸ਼ਾਲ 20 ਗ੍ਰਾਮ, ਨਿੰਬੂ ਸੱਤ 20 ਗ੍ਰਾਮ, ਜਲਵੱਤਰੀ 20 ਗ੍ਰਾਮ, ਜਾਇਫਲ 20 ਗ੍ਰਾਮ, ਪਿੱਤ ਪਾਪੜਾ 20 ਗ੍ਰਾਮ, ਪੁਨਰਨਵਾ 20 ਗ੍ਰਾਮ, ਕੁਲਥੀ ਦੀ ਦਾਲ 20 ਗ੍ਰਾਮ, ਗੁੜਹਲ ਦੇ ਫੁੱਲ 20 ਗ੍ਰਾਮ, ਪੁੱਠ ਕੰਡਾ 20 ਗ੍ਰਾਮ, ਬਲਾਮੂਲ 20 ਗ੍ਰਾਮ, ਸਮੁੰਦਰ ਸੋਖ 20 ਗ੍ਰਾਮ, ਨਾਗਰ ਮੋਥਾ 20 ਗ੍ਰਾਮ, ਬੇਲਗਿਰੀ 20 ਗ੍ਰਾਮ, ਕਾਲੀ ਮਿਰਚ 20 ਗ੍ਰਾਮ, ਸੁਹਾਂਜਣਾ ਦੇ ਜਿਹੜੇ ਪੱਤਿਆਂ ਦਾ ਪਾਊਡਰ ਹੈ 20 ਗ੍ਰਾਮ, ਆਂਵਲਾ ਸੁੱਕਿਆ ਹੋਇਆ ਪਾਊਡਰ 20 ਗ੍ਰਾਮ, ਤ੍ਰਿਕੁਟੂ ਪਾਊਡਰ ਹੈ ਜਿਹੜਾ 20 ਗ੍ਰਾਮ। ਇਹ ਸਾਰੀਆਂ ਚੀਜ਼ਾਂ ਤੁਸੀਂ ਲੈ ਕੇ ਇਹਨਾਂ ਨੂੰ ਆਪਸ ਦੇ ਵਿੱਚ ਮਿਲਾ ਦੇਣਾ, ਪੀਸ ਕੇ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਪੀਸਣ ਤੋਂ ਬਾਅਦ ਮਿਲਾ ਕੇ ਮਿਕਸ ਕਰਕੇ ਰੱਖ ਲੈਣਾ। ਇਹਦਾ ਤੁਸੀਂ ਤਿੰਨ ਟਾਈਮ ਇੱਕ ਇੱਕ ਚਮਚ ਦਵਾਈ ਲੈਣੀ ਹੈ। ਇੱਕ ਚਮਚ ਦਵਾਈ ਲੈਣੀ ਹੈ ਸਵੇਰੇ, ਇੱਕ ਚਮਚ ਦਵਾਈ ਲੈਣੀ ਹੈ ਦੁਪਹਿਰੇ, ਇੱਕ ਚਮਚ ਦਵਾਈ ਲੈਣੀ ਹੈ ਸ਼ਾਮ ਨੂੰ। ਤਿੰਨੇ ਟਾਈਮ ਰੋਟੀ ਤੋਂ ਪਹਿਲਾਂ ਖਾਲੀ ਪੇਟ, ਇੱਕ ਗਲਾਸ ਗਰਮ ਪਾਣੀ ਦੇ ਨਾਲ। ਤੇ ਸਾਰਿਆਂ ਨਾਲੋਂ ਵਧੀਆ ਤੁਸੀਂ ਜਿਹੜੀ ਇਹ ਦਵਾਈ, ਜੇ ਤੁਸੀਂ ਸੋਨੇ ਤੇ ਸੁਹਾਗੇ ਵਾਲੀ ਗੱਲ ਕਰਨੀ ਹੈ, ਤਾਂ ਕੁਲਥੀ ਦੀ ਦਾਲ, ਕੁਲਥੀ ਦੀ ਦਾਲ ਲੈ ਲਓ, ਪੰਸਾਰੀਆਂ ਤੋਂ ਮਿਲ ਜਾਂਦੀ ਹੈ। ਇਹਨੂੰ ਤੁਸੀਂ ਪੀਸ ਕੇ ਰੱਖ ਲੈਣਾ ਅਲੱਗ। 2 ਗਲਾਸ ਪਾਣੀ 'ਚ ਇੱਕ ਚਮਚਾ ਇਹਦਾ ਪਾ ਕੇ ਉਹਨੂੰ ਚੰਗੀ ਤਰ੍ਹਾਂ ਉਬਾਲ ਕੇ ਕਾੜ੍ਹਾ ਬਣਾ ਲੈਣਾ। ਜਦੋਂ ਇੱਕ ਗਲਾਸ ਪਾਣੀ ਰਹਿ ਗਿਆ, ਪੁਣ ਕੇ ਉਸ ਕਾੜ੍ਹੇ ਦੇ ਨਾਲ ਤੁਸੀਂ ਇਸ ਦਵਾਈ ਦਾ ਇੱਕ ਚਮਚ ਸਵੇਰੇ ਖਾਲੀ ਪੇਟ, ਇੱਕ ਚਮਚ ਦਵਾਈ ਦੁਪਹਿਰੇ, ਇੱਕ ਚਮਚ ਦਵਾਈ ਰਾਤ ਨੂੰ ਰੋਟੀ ਤੋਂ ਘੰਟਾ ਡੇਢ ਘੰਟਾ ਪਹਿਲਾਂ, ਤਿੰਨੇ ਟਾਈਮ ਖਾਲੀ ਪੇਟ ਇੱਕ ਇੱਕ ਚਮਚਾ ਇਸ ਦਵਾਈ ਦਾ ਤੁਸੀਂ ਕੁਲਥੀ ਦੀ ਦਾਲ ਦੇ ਕਾੜ੍ਹੇ ਨਾਲ ਲੈਂਦੇ ਹੋ, ਤਾਂ ਮੈਂ ਸ਼ਟਾਮ ਤੇ ਗਰੰਟੀ ਲਿਖ ਕੇ ਤੁਹਾਨੂੰ 2 ਲੱਖ ਰੁਪਏ ਦੀ ਦੇ ਦਿੰਨਾ। ਤੁਹਾਡੇ ਸਰੀਰ ਦੇ ਵਿੱਚ ਚਾਹੇ ਗੁਰਦੇ 'ਚ ਪੱਥਰੀ ਹੈ, ਚਾਹੇ ਪਿੱਤੇ 'ਚ ਪੱਥਰੀ ਹੈ, ਚਾਹੇ ਪਿਸ਼ਾਬ ਪੈਪ ਦੇ ਵਿੱਚ ਪੱਥਰੀ ਹੈ, ਜਿੱਥੇ ਵੀ ਸਰੀਰ ਦੇ ਹਿੱਸੇ ਦੇ ਵਿੱਚ ਪੱਥਰੀ ਹੈ, ਤੁਹਾਡੇ ਸਰੀਰ ਦੇ ਵਿੱਚੋਂ ਐ ਪਾਣੀ ਬਣ ਕੇ ਨਿਕਲ ਜਾਵੇਗੀ। ਸ਼ਟਾਮ ਤੇ ਗਰੰਟੀ 2 ਲੱਖ ਦੀ ਮੈਂ ਲਿਖ ਕੇ ਦਿੰਨਾ, ਜੇ ਪੱਥਰੀ ਨਾ ਨਿਕਲੇ।
ਸੋ ਇਹ ਮਹਾਂਪੁਰਸ਼ਾਂ ਦਾ ਔਰ ਸਾਡਾ 15 ਸਾਲਾਂ ਤੋਂ ਅਜਮਾਇਆ ਹੋਇਆ ਨੁਸਖਾ ਹੈ ਜੋ ਆਪ ਜੀ ਦੀ ਝੋਲੀ ਦੇ ਵਿੱਚ ਪਾਇਆ। ਸੋ ਜਿਨ੍ਹਾਂ ਨੇ ਬਣੀ ਹੋਈ ਦਵਾਈ ਲੈਣੀ ਹੈ, ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਮੈਨੂੰ ਮਿਲ ਕੇ, ਨਬਜ਼ ਦਿਖਾ ਕੇ ਫਿਰ ਦਵਾਈ ਲਓ ਐਤਵਾਰ ਨੂੰ। ਸੋ ਠੱਗਾਂ ਦੇ ਹੱਥ ਨਾ ਚੜ੍ਹ ਜਿਓ। ਕਿਸੇ ਤਰ੍ਹਾਂ ਦੀ ਆਪਾਂ ਦਵਾਈ ਕੋਰੀਅਰ ਨਹੀਂ ਕਰਦੇ। ਸੋ ਹਰ ਐਤਵਾਰ ਨੂੰ ਮੈਂ ਮਿਲਦਾ ਹੀ ਮਿਲਦਾ। ਸੋ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਮਿਲ ਕੇ ਮੈਨੂੰ ਫੇਰ ਦਵਾਈ ਲਓ, ਕੋਰੀਅਰ ਰਾਹੀਂ, ਡਾਕ ਰਾਹੀਂ ਦਵਾਈ ਨਾ ਲਓ। ਸਾਡੇ ਨਾਂ ਤੇ ਬਹੁਤ ਠੱਗੀ ਮਾਰੀ ਜਾ ਰਹੀ ਹੈ ਲੋਕਾਂ ਵੱਲੋਂ। ਨੈੱਟ ਦੇ ਉੱਤੇ, ਫੇਸਬੁੱਕ ਦੇ ਉੱਤੇ ਨਕਲੀ ਪਰਮਜੀਤ ਭੱਟੀ ਬਣ ਕੇ, ਨਕਲੀ ਸਾਡਾ ਅਕਾਊਂਟ ਬਣਾ ਕੇ ਉੱਤੇ ਨੰਬਰ ਆਪਦਾ ਲਿਖ ਲੈਂਦੇ ਆ। ਤੁਸੀਂ ਪਿੰਡ ਡਸਕੇ ਦੇ ਵਿੱਚ ਮੈਨੂੰ ਮਿਲ ਕੇ, ਨਬਜ਼ ਦਿਖਾ ਕੇ ਫਿਰ ਦਵਾਈ ਲਓ, ਕੋਰੀਅਰ ਰਾਹੀਂ, ਡਾਕ ਰਾਹੀਂ ਦਵਾਈ ਨਾ ਲਓ। ਇਹ ਤੁਹਾਡੇ ਚਰਨਾਂ 'ਚ ਬੇਨਤੀ ਹੈ, ਕਿਉਂਕਿ ਬਹੁਤ ਲੋਕਾਂ ਦੇ ਨਾਲ ਠੱਗੀ ਹੈ ਜਿਹੜੀ ਨੈੱਟ ਦੇ ਉੱਤੇ, ਫੇਸਬੁੱਕ ਦੇ ਉੱਤੇ ਹੋ ਰਹੀ ਹੈ। ਉਹ ਨੰਬਰ ਉਹਨਾਂ ਠੱਗਾਂ ਦਾ ਹੁੰਦਾ ਵੀਡੀਓ ਦੇ ਉੱਤੇ, ਤੇ ਉਹ ਕਹਿੰਦੇ ਨੇ ਅਸੀਂ ਤੁਹਾਨੂੰ ਆਨਲਾਈਨ ਹੀ ਦਵਾਈ ਭੇਜ ਦਿੰਦੇ ਹਾਂ, ਡਸਕੇ ਆਉਣ ਦੀ ਲੋੜ ਨਹੀਂ। ਸੋ ਉਹਨਾਂ ਤੋਂ ਬਚੋ। ਐਤਵਾਰ ਨੂੰ ਪਿੰਡ ਡਸਕੇ 'ਚ ਮੈਨੂੰ ਮਿਲ ਕੇ, ਨਬਜ਼ ਦਿਖਾ ਕੇ ਫਿਰ ਦਵਾਈ ਲਓ। ਸੋ ਗਰੰਟੀ ਦੇ ਨਾਲ, ਇਸ ਨੁਸਖੇ ਦੇ ਨਾਲ ਜਿਹੜੀ ਤੁਹਾਡੀ ਪੱਥਰੀ ਹੈ ਉਹ ਨਿਕਲ ਜਾਵੇਗੀ। ਸਟਾਮ ਤੇ ਗਰੰਟੀ 2 ਲੱਖ ਦੀ ਮੈਂ ਲਿਖ ਕੇ ਦਊਂਗਾ ਜੇ ਕਿਸੇ ਦੀ ਪੱਥਰੀ ਨਾ ਨਿਕਲੇ। ਸੋ ਇੰਨੀਆਂ ਕੁ ਬੇਨਤੀਆਂ ਕਰਿਓ ਪ੍ਰਵਾਨ, ਨੁਸਖੇ ਨੂੰ ਪਾਇਓ ਝੋਲੀ 'ਚ, ਅੱਗੇ ਵੀ ਲੋਕਾਂ ਨੂੰ ਸੈਂਡ ਕਰਿਓ ਇਹ ਵੀਡੀਓ ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਸਾਰੀ ਵੀਡੀਓ ਜ਼ਰੂਰ ਸੁਣ ਕੇ ਅੱਗੇ ਸ਼ੇਅਰ ਕਰ ਦਿਆ ਕਰੋ। ਸੋ ਐਤਵਾਰ ਨੂੰ ਪਿੰਡ ਡਸਕੇ 'ਚ ਮਿਲ ਕੇ, ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਆਪਾਂ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।